ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਗਾੜਾਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਵਾ ਸਾਰੀਆਂ, ਚੈੱਕ ਕਰ ਸਕਦੇ ਬਿਲਕੁਲ ਸਾਰੇ ਭਾਜੀ ਬੱਚੇ ਨਾੜੂ ਤੇ ਆ। ਤੇ ਆਪਾਂ ਪਹੁੰਚੇ ਭਾਜੀ ਹਰਜਿੰਦਰ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵ- ਕਿਰਪਾ ਜੀ, ਕਿਰਪਾ ਵਾਹਿਗੁਰੂ ਦੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ।
ਨਾਮ ਤੇ ਐਡਰੈਸ।
ਨਾਂ ਹਰਜਿੰਦਰ ਸਿੰਘ ਦੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ
ਸਤੱਤਰ ਇੱਕ ਸੌ ਛੇ ਇੱਕੀ ਨੌ ਇਕਿਆਸੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ, ਕਰੋ ਜੀ।
ਆ ਬੈਠ ਤੋਂ ਗੱਲ ਕੀ ਜਰਸੀ ਤੋਂ ਦੱਸਿਓ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਹਾਂਜੀ, ਇਹ ਤੋਂ ਕਰ ਲਓ ਜੀ। ਇਹ ਤੀਜਾ ਸੂਆ ਸੂਈ ਜੇ ਜੀ।
ਅੱਛਾ ਜੀ।
ਹਾਂਜੀ, ਤੇ ਇਸ ਵੇਲੇ ਇਹਦੇ ਕੋਲ ਦੁੱਧ ਹੈਗਾ ਜੇ ਗਿਆਰਾਂ ਤੋਂ ਬਾਰਾਂ ਲੀਟਰ। ਬੋਲਾ ਉਹ ਉਹਦਾ ਜਵਾਕ ਜੇ ਵਿਚਲਾ ਛੋਟਾ।
ਠੀਕ ਹੈ ਠੀਕ ਹੈ ਜੀ। ਇਹ ਜੀ ਮੇਲ ਕਾਫ ਹੈ?
ਹਾਂਜੀ, ਬੱਚਾ ਜੀ।
ਠੀਕ ਹੈ ਠੀਕ ਹੈ। ਲਓ ਭਾਈ, ਆਹ ਵਾਲਾ ਬਿਲਕੁਲ ਹੀ ਤਾਜ਼ਾ ਜੇ ਨਾੜੂ ਤੇ ਤੇ ਮੇਲ ਕਾਫ ਆ ਗਿਆ ਪਿੱਛੇ, ਤੇ ਇਸ ਟਾਈਮ ਜਿਹੜਾ ਕਿੰਨਾ, ਗਿਆਰਾਂ ਬਾਰਾਂ ਲੀਟਰ?
ਹਾਂਜੀ। ਹਾਂਜੀ, ਗਿਆਰਾਂ ਬਾਰਾਂ।
ਠੀਕ ਹੈ ਠੀਕ ਹੈ ਜੀ। ਖੋਲੋ ਹੁਣ, ਖੋਲ ਕੇ ਵਿਖਾਈਏ।
ਠੰਡੀ ਧੀਰੀ ਜੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਕੋਈ ਬਹਿ ਜੇ ਥੱਲੇ।
ਠੀਕ ਹੈ ਠੀਕ ਹੈ। ਲਓ ਭਾਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਾਕੀ ਕਰੋ ਚੈੱਕ ਤੁਸੀਂ, ਬਦਾਮੀ ਰੰਗ ਆ ਗਿਆ ਜੀ ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਕਿਆ ਬਹੁਤ ਹੀ ਸ਼ਾਨਦਾਰ ਹੈ, ਕਰੋ ਚੈੱਕ ਤੁਸੀਂ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਜੀ ਚੌਦਾਂ ਪੰਦਰਾਂ ਲੀਟਰ ਚਵਾਊਗੀ।
ਠੀਕ ਹੈ ਠੀਕ ਹੈ। ਲਓ ਭਾਜੀ, ਬੋਦੀ ਵਾਲੀ ਆ ਗਈ ਹੈ ਜਰਸੀ ਤੇ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ, ਤੇ ਇਸ ਟਾਈਮ ਜਿਹੜਾ ਗਿਆਰਾਂ ਬਾਰਾਂ ਲੀਟਰ ਬਿਲਕੁਲ ਬੌਲਾ ਤਿਆਰ ਆ।
ਚੌਦਾਂ ਲੀਟਰ
ਤੇ ਕਰੋ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਗੈਪ, ਤੇ ਬਿਲਕੁਲ ਠੰਡੀ ਸੀਲ ਆ ਵਾ, ਚੈੱਕ ਕਰ ਸਕਦੇ ਤੁਸੀਂ।
ਬਿਲਕੁਲ ਹਾਜ਼ਰ।
ਲਓ ਬਾਈ, ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਵੀ ਪੰਤਾਲੀ ਕਰਦੇ।
ਅੱਛਾ ਜੀ।
ਹਾਂ ਨਾ, ਬਤਾਲੀ ਹਜ਼ਾਰ ਦੀ ਦੇਵਾਂਗੇ।
ਬਤਾਲੀ ਦੀ ਕਰ ਦਈਏ ਮਾਨਤਾਨ ਕਿ ਜਾਂ ਹਜ਼ਾਰ ਛੱਡ ਦਈਏ?
ਹਾਂਜੀ। ਕਰ ਦੋ।
ਹਜ਼ਾਰ ਛੱਡ ਦਈਏ ਹੋਰ?
ਦੋ ਹਜ਼ਾਰ ਤੋਂ ਚਾਲੀ ਦੀ ਦੇ ਦਾਂਗੇ।
ਲਓ ਭਾਜੀ, ਪੂਰੇ ਚਾਲੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ, ਕਰੋ ਚੈੱਕ। ਬਾਕੀ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ, ਤੇ ਜੇ ਕੋਈ ਵੀਰ ਸਾਂਭ ਲੈ ਜੂਗਾ ਤੇ ਦੁੱਧ ਚੰਗਾ ਚਵਾਈ ਜਾਣਾ ਇਹਨੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਤੀਜਾ ਸੂਆ ਸੂਈ ਜੇ, ਇਹਦੇ ਪਿੱਛੇ ਵੱਛੀ ਜੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ,
ਇਹਦੇ ਕੋਲ ਇਸ ਵੇਲੇ ਬੋਲਾ ਜਿਹੜਾ ਜੇ ਬਾਰਾਂ ਤੋਂ ਤੇਰਾਂ ਲੀਟਰ ਜੇ।
ਠੀਕ ਹੈ ਠੀਕ ਹੈ। ਲਓ ਭਾਜੀ, ਇਹ ਵੀ ਠੰਡੀ ਸੀਲ ਵੈੜ ਆ, ਇਹ ਵੀ ਤਾਂ ਬਾਰਾਂ ਤੇਰਾਂ ਲੀਟਰ ਜਿਹੜਾ ਬੌਲਾ ਸਟਾਰਟਿੰਗ ਆ।
ਇਹ ਵੀ ਨਾੜੂ ਦੇ ਖੋਲ।
ਤੇ ਬਾਕੀ ਹੁਣ ਆਪਾਂ ਤੁਹਾਨੂੰ ਖੋਲ ਕੇ ਕਰਾਉਂਦੇ ਆ ਦਰਸ਼ਨ ਵੈੜ ਦੇ। ਐਂ ਪੰਡਾਂ ਪਈਆਂ ਕਰਮ ਵਾਲੀ ਨੇ। ਤੇ ਕਿੰਨਾ ਕੁ ਚਵਾਈ ਜਾਊ ਦੁੱਧ ਵੀਰ ਜੀ ਇਹ?
ਦੁੱਧ ਜੀ ਘਰ ਵਾਲੇ ਤਾਂ ਕਹਿੰਦੇ ਸੀ ਪੰਦਰਾਂ ਸੋਲਾਂ ਲੀਟਰ ਚੋਇਆ ਜੀ, ਆਪਣੇ ਸੱਜਣ ਮਿੱਤਰਾਂ ਕੋਲ ਲਈ ਜੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਚੈੱਕ ਕਰ ਸਕਦੇ ਤੁਸੀਂ, ਲੇਵਾ ਲੂਵਾ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਥਣਾਂ ਦਾ ਸਾਈਜ਼ ਪਿਆ ਵੀ ਆ ਗਿੱਠ ਗਿੱਠ ਤੇ ਥਣ ਲੱਗਾ ਵਾ, ਕਰੋ ਚੈੱਕ। ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ?
ਸੂਏ ਕਹਿੰਦੇ ਵੀ ਅਸੀਂ ਪੰਦਰਾਂ ਸੋਲਾਂ ਲੀਟਰ ਦੁੱਧ ਚੋਇਆ ਜੀ।
ਅੱਛਾ ਅੱਛਾ, ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਪਿਛਲੇ ਸੂਏ ਦਾ ਰਿਕਾਰਡ ਇਹਦਾ।
ਹਾਂਜੀ,
ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ, ਕਰੋ ਚੈੱਕ ਤੁਸੀਂ। ਆਹ ਉਹਦੀ ਵਿਰਲ ਤੇ ਥਣ ਲੱਗਾ ਵਾ। ਤੇ ਫੀਮੇਲ ਕਾਫ ਜੇ ਇਹਦਾ ਕਿਹੜਾ ਜੇ ਵੀਰ ਜੀ ਭਲਾ?
ਇਹਦੀ ਵੱਛੀ ਜੇ ਵਿਚਲੀ ਆ ਕਾਲੇ ਰੰਗ ਦੀ ਤੇ ਡੱਬੀ ਦੇ ਲਾਗੇ ਜੀ।
ਠੀਕ ਹੈ ਠੀਕ ਹੈ, ਆਹ ਵਾਲਾ ਚੈੱਕ ਕਰ ਸਕਦੇ, ਇਹ ਵੀ ਬਿਲਕੁਲ ਅਜੇ ਨਾੜੂ ਦੇ ਆ। ਲਓ ਬਾਈ ਜੀ, ਚੈੱਕ ਕਰੋ, ਫੀਮੇਲ ਕਾਫ ਜੇ ਤੇ ਜੰਮੀ ਇਹ ਵੀ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਬਤਾਲੀ ਹਜ਼ਾਰ ਕਰਦੇ ਜੀ, ਚਾਲੀ ਦੀ ਦੇ ਦਈਏ,
ਅੱਛਾ ਜੀ, ਜਾਣ ਦੀ ਹਜ਼ਾਰ ਹੋਰ ਛੱਡ ਦਈਏ,
ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂ ਹਾਂਜੀ, ਉਹ ਚੋਂ ਮਾਨ ਤਾਨ ਕਰਾਂਗੇ।
ਅਠੱਤੀ ਦੀ। ਲਓ ਬਾਈ ਜੀ, ਅਠੱਤੀ ਹਜ਼ਾਰ ਦੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਵਹਿੜਾਂ ਚੰਗੀਆਂ।
ਛੋਟੇ ਛੋਟੇ ਨਵੇਂ ਬੰਦੇ ਆ, ਛੋਟੇ ਛੋਟੇ ਮੁੱਲ ਜੀ।
ਠੀਕ ਹੈ ਠੀਕ ਹੈ, ਤੇ ਵਹਿੜਾਂ ਸਾਰੀਆਂ ਵੀਰ ਦੇ ਕੋਲ ਚੰਗੀਆਂ ਵਾ। ਤੇ ਆਜੋ ਤੀਜੇ ਨੰਬਰ ਤੇ, ਤੇ ਲੈ ਆਓ ਬਾਹਰ ਹੀ ਲਾਇਓ।
ਅਦਭੁਤ।
ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਬੈਠਦਾ। ਤੇ ਇਹ ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀ ਤੀਜਾ ਸੂਆ ਸੂਈ ਜੇ, ਥੋੜੀ ਲਿੱਸੀ ਜੇ, ਇਹਦੀ ਉਹ ਵੱਛੀ ਜੇ ਪਿੱਛੇ ਡੱਬੇ ਰੰਗ ਦੀ,
ਠੀਕ ਹੈ ਠੀਕ ਹੈ, ਲਓ ਬਾਈ ਜੀ, ਥੋੜੀ ਜਿਹੀ। ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਜਿਹਾ ਵਾਲਾ ਚੈੱਕ ਕਰ ਸਕਦੇ, ਇਹ ਵੀ ਨਾੜੂ ਤੇ ਅਜੇ।
ਨਾੜੂ ਦੇ ਜੇ।
ਕਰੋ ਚੈੱਕ ਬਾਈ ਜੀ, ਇਹ ਵੀ ਸਾਰੇ ਬੱਚੇ ਨਾੜੂ ਤੇ ਹੀ ਆ। ਤੇ ਥੋੜੀ ਜਿਹੀ ਸਾਂਭੀ ਕਿਸੇ ਵੀਰ ਭਰਾ ਨੇ ਘੱਟ ਆ, ਤੇ ਚਲੋ ਲੇਵਾ ਲੂਆ ਇਹਦਾ ਵੀ ਬਹੁਤ ਚੰਗਾ ਵਾ। ਤੇ ਥਣ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਇਹਦਾ। ਤੇ ਕਰੋ ਚੈੱਕ, ਇਹਦੇ ਕੋਲ ਕਿੰਨਾ ਕੁ ਜਾਇਜ਼ ਬੋਲਾ?
ਹੜ ਇੱਕ ਵਾਰੀ ਵੀਰ ਜੀ ਬੋਲਾ ਜਾਂਦਾ ਜੇ ਸੱਤ ਤੋਂ ਲੈ ਕੇ ਅੱਠ ਤੱਕ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਬਈ, ਸੱਤ ਅੱਠ ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਰੈਡੀ ਆ। ਤੇ ਕਿੰਨਾ ਕੁ ਚਵਾਈ ਜਾਊਗੀ ਇਹ ਦੁੱਧ?
ਵੇਖੋ ਜੀ ਦਸ ਲੀਟਰ ਯਾਰਾਂ ਦਾ ਚਾਹੀਦਾ ਹੀ ਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਸੱਚਾਈ ਵਾਲੀਆਂ ਗੱਲਾਂ ਵਾ ਵੀਰ ਦੇ ਵਿੱਚ।
ਥੋੜੀ ਲਿੱਸੀ ਆ।
ਤੇ ਹੋਰ ਕਿਸੇ ਵੀਰ ਭਰਾ ਕੋਲ ਚਲੋ ਹੁੰਦੀ ਆ, ਆਪਾਂ ਨਾਂ ਨਹੀਂ ਲੈਂਦੇ ਕਿਸੇ ਦਾ।
ਬਾਕੀ ਆਹ ਥਣ 'ਚ ਇਹਦੇ ਨਾ ਥੋੜ੍ਹੀਆਂ ਧਾਰਾਂ ਘੱਟ ਆਉਂਦੀਆਂ ਜੇ, ਆਹ ਥਣ 'ਚ ਧਾਰਾਂ ਘੱਟ ਆਉਂਦੀਆਂ ਜੇ ਇਹ 'ਚ।
ਤੇ ਦੂਜੇ ਦੂਜੇ ਸੂਏ ਕਹਣਾ ਸੀ ਨਾ। ਹਾਂਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਬਾਕੀ ਥਣ ਤਿੰਨ ਓਕੇ ਜੇ, ਇਹ 'ਚ ਘੱਟ ਆਉਂਦੀਆਂ, ਆਉਂਦੀਆਂ ਹੈਗੀਆਂ ਘੱਟ ਆਉਂਦੀਆਂ।
ਲਓ ਬਾਈ ਜੀ, ਠੀਕ ਹੈ ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਫਿਰ?
ਇਹਦਾ ਮੁੱਲ ਤੇ ਜੀ ਪੰਜੀ ਹਜ਼ਾਰ ਕਰਦੇ ਆ।
ਅੱਛਾ ਜੀ,
ਹਾਂ ਨਾ ਤੇਈ ਹਜ਼ਾਰ ਦੀ ਦੇ ਦਈਏ,
ਹਜ਼ਾਰ ਹੋਰ ਛੱਡ ਦਿਓ।
ਪੂਰੇ ਵੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਵੀਹ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ
ਇਹਨੇ ਦੀ ਤੇ ਵੱਛੀ ਜੇ ਪਿੱਛੇ ਦੇ।
ਤੇ ਬਿਲਕੁਲ ਹੀ ਨੋਰਮਲ ਰੇਟ ਆ ਵੀਰ ਦੇ। ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਲਓ ਬਾਈ, ਚੈੱਕ ਕਰ ਸਕਦੇ ਜੀ, ਇਹ ਵੀ ਬਹੁਤ ਚੰਗੀ ਹੈ ਕੱਦ ਕਾਠ ਵੱਲੋਂ। ਤੇ ਇਹ ਵੀ ਬਦਾਮੀ ਰੰਗ ਆ ਗਈ ਤੇ ਕ੍ਰਾਸ ਵਿੱਚ ਇਹ ਇਹ ਪਹਿਲਾ ਸੂਆ।
ਪਹਿਲਾ ਸੂਆ ਜੀ।
ਕਿੰਨਾ ਕੁ ਜੇ ਇਹਦੇ ਕੋਲ ਵੀਰ ਜੀ ਬੋਲਾ?
ਬੋਲਾ ਇਹਦੇ ਕੋਲ ਆਇਆ ਹੁਣ ਜੀ ਅੱਠ ਕੁ ਲੀਟਰ ਜੇ।
ਅੱਛਾ ਜੀ, ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਚੰਗਾ ਤੇ ਪਹਿਲਣ ਹੀ ਅਜੇ, ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ।
ਹਾਂਜੀ,
ਤੇ ਇਹਦੇ ਪਿੱਛੇ ਕਿਹੜਾ ਜੀ ਜਵਾਕ?
ਇਹਦਾ ਪਿੱਛੇ ਉਹ ਪਰਲਾ ਜੇ ਲਾਸਟ ਵਾਲਾ
ਠੀਕ ਹੈ ਜੀ, ਇਹ ਕੀ ਇਹ ਬੱਚਾ ਹੈ?
ਵੱਛਾ ਜੀ, ਵੱਛਾ।
ਲਓ ਬਾਈ ਜੀ, ਮੇਲ ਕਾਫ ਇਹਦੇ ਪਿੱਛੇ।
ਅੜ
ਤੇ ਬਾਕੀ ਥਣ ਥਣ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਦੇ ਆਪਾਂ।
ਥੋੜ੍ਹਾ ਜਿਹਾ ਡਰਦੀ ਹਲੇ ਵੀ।
ਇਹ ਰੱਸੀ ਪਾ ਕੇ ਡਰਦੀ ਜੇ ਥੋੜੀ, ਰੱਸੀ ਪਾ ਕੇ ਚੋਈਦੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ।
ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਤੇ ਪੈਂਤੀ ਕਰਦੇ ਜੇ ਤਾਂ ਜੀ।
ਅੱਛਾ ਜੀ।
ਬੱਤੀ ਹਜ਼ਾਰ ਦੀ ਦੇ ਦਈਏ।
ਜਾਣ ਦੀ ਤੀਹ ਦੀ ਫਿਰ?
ਉਨੱਤੀ ਹਜ਼ਾਰ ਦੀ ਦੇ ਦਾਂਗੇ, ਹਾਂ ਨਾ।
ਉਨੱਤੀ ਦੀ।
ਹਾਂਜੀ।
ਲਓ ਬਾਈ ਜੀ, ਉਨੱਤੀ ਹਜ਼ਾਰ ਦੀ, ਤੇ ਬਾਕੀ ਮੌਕੇ ਤੇ ਚਲੋ ਮਾਨਤਾਨ ਹੋਰ ਹੋ ਜਾਊਗਾ।
ਮੌਕੇ ਤੇ ਮਾਨਤਾਨ ਕਰਾਂਗੇ ਜੀ।
ਠੀਕ ਹੈ ਠੀਕ ਹੈ ਜੀ। ਤੇ ਬਾਈ ਨਾਲ ਤੁਸੀਂ ਕਰ ਸਕਦੇ ਜੀ ਕੰਟੈਕਟ, ਤੇ ਮੌਕੇ ਤੇ ਵੀਰ ਕਹਿੰਦਾ ਕਿ ਮਾਨਤਾਨ ਹੋਰ ਕਰ ਦਾਂਗੇ। ਤੇ ਵਹਿੜਾਂ ਵੀਰ ਦੇ ਕੋਲ ਚੰਗੀਆਂ ਸਾਰੀਆਂ ਤੇ ਬਿਲਕੁਲ ਛੋਟੇ ਛੋਟੇ ਭਾਅ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।